ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ NAS ਨੰਬਰਦਾਰ ਐਗਰੀ ਵਰਕ ਸਮਾਣਾ। ਬਾਈ ਜੀ, ਆਪਣਾ ਐਡਰੈਸ ਨੋਟ ਕਰ ਲਓ, ਜ਼ਿਲ੍ਹਾ ਪਟਿਆਲਾ ਪੰਜਾਬ ਦੇ ਵਿੱਚ, ਸ਼ਹਿਰ ਸਮਾਣਾ, 62394 05240, 95922 43049। ਬਾਈ ਜੀ, ਪਹਿਲਾਂ ਨਿਗਾਹ ਮਾਰ ਲਓ, ਆਪਣੇ ਕੋਲ 25 30 ਪੀਸ ਤਿਆਰ ਖੜੇ ਹੁੰਦੇ ਨੇ ਹਰ ਟਾਈਮ। ਆਪਣੇ ਰੇਟ ਤੇ ਕੁਆਲਿਟੀ ਸਭ ਨਾਲੋਂ ਫਰਕ ਹੋਊਗਾ। ਸਾਰੇ ਪੰਜਾਬ ਹਰਿਆਣੇ 'ਚ ਟਰਾਈ ਮਾਰ ਕੇ ਆ ਜਾਓ ਰੇਟਾਂ ਵਾਲੀ, ਤੁਹਾਨੂੰ ਉਹਨਾਂ ਤੋਂ ਰੇਟ ਘੱਟ ਹੀ ਦਵਾਂਗੇ। ਕੁਆਲਿਟੀ ਵੀ ਸਿਰਾ ਹੋਊਗੀ ਬਾਈ ਜੀ, ਫਿਨਿਸ਼ਿੰਗ ਵੀ ਪੂਰੀ ਹੋਊਗੀ। ਸਾਰੇ ਟਰਾਲੇ ਆਪਣੇ ਕੋਲ ਆਰਡਰ ਤੇ ਵੀ ਖੜੇ ਹੁੰਦੇ ਆ, ਆਪਣੇ ਵੀ ਤਿਆਰ ਖੜੇ ਹੁੰਦੇ ਆ ਵੇਚਣ ਵਾਸਤੇ। ਬਾਕੀ ਡੇਲੀ 2-3 ਪੀਸ ਡੇਲੀ ਤਿਆਰ ਹੋ ਰਹੇ ਨੇ, 48 50 ਬੰਦੇ ਲੇਬਰ ਦੇ ਨੇ ਆਪਣੇ ਕੋਲ। NAS ਨੰਬਰਦਾਰ ਐਗਰੀ ਵਰਕ ਸਮਾਣਾ। 14 7 ਦੇ ਬਾਈ ਜੀ 6 ਪੀਸ ਆ ਖੜੇ ਨੇਗੇ। 14 7 ਬਾਈ ਜੀ ਸਿਰੇ ਵਾਲਾ ਤੁਹਾਨੂੰ ਸਾਰਾ ਮਾਲ ਦੱਸਾਂਗੇ। 10 ਇੰਚੀ ਚਾਸੀ, 3 ਇੰਚੀ ਮੋਟੀ ਹੁੱਕ, ਲਾਈਟਾਂ ਲੂਟਾਂ ਲੱਗੀ ਹੋਈਆਂ ਨੇ, ਜੈਕ ਪੈਪ ਬਲੌਕ ਲਾਤਾ। ਇਹ ਸਿਸਟਮ ਬਾਈ ਜੀ, ਇਹ ਤੁਹਾਡਾ ਕੋਈ ਜੈਕ ਯੂਜ਼ ਨਹੀਂ ਕਰੂਗਾ, ਜਿੰਦਾ ਲੱਗਦਾ ਹੋ ਜਾਂਦਾ ਇੱਥੇ। 2.25 ਫੁੱਟ ਬਾਡੀ ਤੇ ਸਾਈਡ 10 ਗੇਜ, 3 ਫੁੱਟ ਬੈੱਡ ਆ ਬਾਈ ਜੀ। ਪਲਾਜ਼ਮਾ ਕਟਿੰਗ, ਕੋਈ ਆਮ ਐਂਗਲ 'ਚ ਸੁਰਾਖ ਮਾਰ ਕੇ ਨਹੀਂ ਪਾਏ ਹੋਏ, ਚਾਦਰ ਦੇ ਬਣੇ ਹੋਏ ਨੇ। ਪਲਾਜ਼ਮਾ ਕਟਿੰਗ ਬੈੱਡ, 2 ਇੰਚੀ 1.75 ਸੂਤ ਐਂਗਲ, 4 2 ਦਾ ਬੱਤਾ, ਡਬਲ ਜੈਕ, 15 15 ਟਨ ਦੇ ਜੈਕ ਨੇ, 2 ਸਾਲ ਦੀ ਗਾਰੰਟੀ, ਗੋਲ ਹਿੱਸਾ, 10 ਨਟੀ ਹੱਬ। ਇਹ ਬਾਈ ਜੀ ਟਰਾਲਾ ਹੈਗਾ 2,48,000 ਦਾ, 14 7। ਇਹ 14 7 ਬਾਈ ਜੀ 2,30,000 ਦਾ, 2.25 ਫੁੱਟ ਬਾਡੀ, 2.5 ਫੁੱਟ ਬੈੱਡ, 10 ਇੰਚੀ ਚਾਸੀ, ਗੋਲ ਹਿੱਸਾ, 25 ਟਨ ਦਾ ਜੈਕ ਤੇ 10 ਇੰਚੀ ਚਾਸੀ, 3 ਇੰਚੀ ਮੋਟੀ ਹੁੱਕ। ਇੱਧਰ ਵੀ ਬਾਈ ਜੀ 14 7 ਖੜਾ, ਇਹਦੇ ਵੀ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇਗੀਆਂ। 10 ਇੰਚੀ ਚਾਸੀ, 3.5 ਇੰਚੀ ਮੋਟੀ ਹੁੱਕ, ਡਬਲ ਜੈਕ, ਗੋਲ ਹਿੱਸਾ, ਡਾਲਾ 2 ਫੁੱਟ, 2.25 ਫੁੱਟ ਬਾਡੀ, 3 ਫੁੱਟ ਬੈੱਡ, ਤਰਪਾਲ ਪਿਆ, ਮੰਜਾ ਲੱਗਿਆ ਹੋਇਆ ਬਾਈ ਜੀ। ਇਹ ਟਰਾਲਾ ਵੀ 2,48,000 ਦਾ। ਇਹ 14 7 ਬਾਈ ਜੀ ਖੜਾ 2.25 ਲੱਖ ਰੁਪਏ ਦਾ। ਸਾਈਡ 10 ਗੇਜ, 2.25 ਫੁੱਟ ਬਾਡੀ, 2.5 ਫੁੱਟ bed, plasma cutting, laser cutting ਵਾਲਾ ਬੈੱਡ ਹੋਊਗਾ ਜੀ। 10 ਇੰਚੀ ਚਾਸੀ, ਡਬਲ ਜੈਕ, ਗੋਲ ਹਿੱਸਾ, ਇਹਦੇ ਵੀ ਜਾਜੀ ਫਰਸ਼, 26.5 ਤੋਂ 27 ਕੁਇੰਟਲ ਵਜਨ ਕੰਡੇ ਤੇ ਲਾ ਕੇ ਦਵਾਂਗੇ ਜੀ। ਉਹ ਟਰਾਲੇ ਨਾਲ 28 28 ਕੁਇੰਟਲ ਵਜਨ ਆ। ਇਹ 2,25,000 ਦਾ ਜੀ। ਇਹ 14 7 ਬਾਈ ਜੀ, ਦੋ ਟਰਾਲੇ 2,48,000 48,000 ਦੇ, ਦੋਨੇ ਹੀ ਵਿਕ ਗਏ ਅੱਜ। ਮਲੇਰਕੋਟਲੇ ਕੋਲ ਦੇ ਬਾਈ ਨੇ, ਉਹਨਾਂ ਨੇ ਦੋਨੇ ਟਰਾਲਿਆਂ ਦਾ ਹੀ ਆਰਡਰ ਦੇਤਾ, ਪੇਂਟ ਕਰਕੇ ਆਪਾਂ ਦੇਣੇ ਨੇ ਉਹਨਾਂ ਨੂੰ। ਇਹ ਟਰਾਲੀ ਜਾਣੀ ਹੈ ਬਾਈ ਜੀ ਮਿੱਟੀ ਵਾਸਤੇ ਹੁਸ਼ਿਆਰਪੁਰ, ਮਿੱਟੀ ਰੇਤੇ ਵਾਸਤੇ ਬਣੀ ਹੈ। ਡਾਲਾ ਪਿੱਛੋਂ ਬਹੁਤ ਹੈਵੀ ਬਣਿਆ ਹੈ, ਬੱਤਾ ਲਾਤਾ ਬਾਈ ਜੀ। ਜੇਸੀਬੀ ਧੱਕਾ ਲਾਈ ਜਾਵੇ, ਕੋਈ ਦਿੱਕਤ ਨਹੀਂ ਆਊਗੀ। ਜੇਸੀਬੀ ਧੱਕਾ ਲਾਊ, ਡਾਲਾ ਅੰਦਰ ਨਹੀਂ ਜਾਂਦਾ। ਉੱਪਰ ਚੱਕ ਕੇ ਬੁਸ਼ ਲਾਤੇ ਬਾਈ ਜੀ, ਮਿੱਟੀ ਇੱਕ ਥਾਂ ਤੇ ਖਾਲੀ ਹੋਊਗੀ। 12 6.5 ਬਿਨਾ ਬਿੱਡ ਤੋਂ ਇਹ ਬਾਈ ਆਰਡਰ ਦੇ ਗਏ ਸੀ ਆਪਾਂ ਨੂੰ। ਤੇ 14 7 ਬਾਈ ਜੀ ਆਪਣਾ ਇੱਕ ਹੋਰ ਤਿਆਰ ਖੜਾ ਆ, ਡਬਲ ਜੈਕ, 2.25 ਬਾਡੀ, 3 ਫੁੱਟ ਬੈੱਡ, ਇਹ ਵੀ ਸੇਮ ਹੀ ਮਟੀਰੀਅਲ ਚ 2,48,000 ਦਾ, ਚੈੱਕ ਕਰ ਸਕਦੇ ਹੋ। ਇੱਧਰ 14 7 ਬਾਈ ਜੀ ਆਰਡਰ ਤੇ ਤਿਆਰ ਖੜਾ, ਇਹ ਫਾਜ਼ਿਲਕਾ ਸਾਈਡ ਜਾਣਾ। 14 7 ਇੱਕ ਹੋਰ ਬਾਈ ਜੀ। ਰੇਟਾਂ ਦਾ ਆਪਣਾ ਰਿਕਾਰਡ ਆ, ਰੇਟ ਵੀ ਸਭ ਤੋਂ ਜਾਇਜ਼ ਹੋਊਗਾ, ਕੁਆਲਿਟੀ ਵੀ ਸਿਰਾ ਹੋਊਗੀ। ਸਾਰੇ ਪੰਜਾਬ ਹਰਿਆਣਾ ਦੀ ਟਰਾਈ ਮਾਰ ਕੇ ਆ ਜਾਓ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਆਪਣੇ ਕੋਲ। ਰੇਟਾਂ 'ਚ ਤੁਹਾਨੂੰ ਫਰਕ ਮਿਲੂਗਾ, ਕੁਆਲਿਟੀ ਵੀ ਵਧੀਆ ਦਵਾਂਗੇ, ਗਰੰਟੀ ਵਾਲਾ ਕੰਮ ਦਵਾਂਗੇ ਸਾਰਾ। ਇਹ 17 7 ਖੜਾ ਬਾਈ ਜੀ 3 ਲੱਖ ਰੁਪਏ ਦਾ, 34 ਤੋਂ 35 ਕੁਇੰਟਲ ਵਜਨ ਕੰਡੇ ਤੇ ਲਾ ਕੇ ਦਵਾਂਗੇ। 2.25 ਫੁੱਟ ਬਾਡੀ, 2.5 ਫੁੱਟ ਬੈੱਡ, ਪਲਾਜ਼ਮਾ ਕਟਿੰਗ, ਤਰਪਾਲ ਪਿਆ, ਮੰਜਾ ਲੱਗਿਆ ਹੋਇਆ, ਗੋਲ ਹਿੱਸਾ, 10 ਇੰਚੀ ਚਾਸੀ, 4 ਇੰਚੀ ਮੋਟੀ ਹੁੱਕ, 10 ਇੰਚੀ ਗਲ।
ਇਹ ਆਲੂ ਗੰਨੇ ਦੇ ਕੰਮ ਵਾਸਤੇ ਸਪੈਸ਼ਲ ਆ ਬਾਈ ਜੀ। ਡਬਲ ਜੈਕ 50 ਟਨ ਦੇ ਜੈਕ ਨੇਗੇ। 2 ਇੰਚੀ 2 ਸੂਤ ਐਂਗਲ ਚੈੱਕ ਕਰ ਲਓ ਬਾਈ ਜੀ। ਪ੍ਰਾਈਮਰ ਲੱਗਿਆ ਹੋਇਆ ਟਰਾਲੇ ਨੂੰ, 4 2 ਦਾ ਬੱਤਾ, 4 ਕਿਲੋ ਵਾਲਾ 10 ਨਟੀ ਹੱਬ ਚੈੱਕ ਕਰ ਸਕਦੇ ਹੋ। ਡਾਲਾ ਦੋ ਫੜ, ਪਿੱਛੇ ਗੇਟ ਲੱਗਿਆ ਹੋਇਆ। ਬਾਕੀ ਪੇਂਟ, ਜਾਲੀ, ਸਟਿੱਕਰ, ਲਾਈਟਾਂ ਲੂਟਾਂ ਸਾਰਾ ਕੁਝ ਕੰਪਲੀਟ ਕਰਕੇ ਦਵਾਂਗੇ 3 ਲੱਖ ਰੁਪਏ ਦੇ ਵਿੱਚ। ਆਲੂ ਗੰਨੇ ਦੀ ਬਾਈ ਜੀ ਫੁੱਲ ਗਾਰੰਟੀ ਹੋਊਗੀ ਆਪਣੀ। ਫੁੱਲ ਹੈਵੀ ਲੋਡਡ ਕੰਮ ਤੇ ਚਲਾ ਸਕਦੇ ਹੋ ਆਪਣੇ ਟਰਾਲੇ। ਇੱਧਰ ਬਾਈ ਜੀ 16 7 ਟਾਇਰ ਤਿਆਰ ਖੜਾ ਆਪਣੇ ਕੋਲ, 2.25 ਫੁੱਟ ਬਾਡੀ, 3 ਫੁੱਟ ਬੈੱਡ, ਪਲਾਜ਼ਮਾ ਕਟਿੰਗ, 10 ਇੰਚੀ ਚਾਸੀ, 4 ਇੰਚੀ ਮੋਟੀ ਹੁੱਕ, ਡਬਲ ਜੈਕ, 10 ਨਟੀ ਹੱਬ ਚੈੱਕ ਕਰ ਸਕਦੇ ਹੋ ਬਾਈ ਜੀ। ਜੈਕ ਵਾਲੀ ਪਟੀਸ਼ਨ ਵੀ। ਇਹ 16 7 ਹੈਗਾ ਬਾਈ ਜੀ 2,75,000 ਦਾ ਸਿਰਫ, ਤਿਆਰ ਖੜਾ ਮੌਕੇ ਤੇ ਆਪਣੇ। ਜਿਹੜੇ ਵੀਰ ਨੇ ਲੈਣਾ ਕਰ ਲਿਓ ਸੰਪਰਕ, NAS ਨੰਬਰਦਾਰ ਐਗਰੀ ਵਰਕ ਸਮਾਣਾ। ਬਾਕੀ 16 7 ਆਪਣੇ ਕੋਲ ਇੱਕ ਹੋਰ ਟਰਾਲਾ ਤਿਆਰ ਹੋਇਆ, ਪ੍ਰਾਈਮਰ ਲੱਗਿਆ ਹੋਇਆ ਇਹਨੂੰ। ਪ੍ਰਾਈਮਰ ਬਾਈ ਜੀ ਆਪਾਂ ਤਾਂ ਲਾਉਂਦੇ ਆ, ਕਈ ਵਾਰ ਬਾਈ ਆਉਂਦਾ, ਉਹਨਾਂ ਕੋਲ ਟਾਈਮ ਘੱਟ ਹੁੰਦਾ, ਆਪਾਂ ਮਨਪਸੰਦ ਦਾ ਪੇਂਟ ਕਰਵਾ ਸਕਦੇ ਆ ਟਰਾਲੇ ਤੇ, ਤਾਂ ਆਪਾਂ ਪ੍ਰਾਈਮਰ ਲਾ ਕੇ ਖੜਾ ਦਿੰਦੇ ਆ। ਕਿਸੇ ਵੀਰ ਨੇ ਕੋਈ ਟਰਾਲਾ ਲੈਣਾ, ਪ੍ਰਾਈਮਰ ਲੱਗਿਆ ਹੋਇਆ ਹੋਊਗਾ, ਪੇਂਟ ਕਰਕੇ ਦਵਾਂਗੇ, ਆਪਦੀ ਮਨਪਸੰਦ ਦਾ ਪੇਂਟ ਕਰਵਾ ਸਕਦੇ ਹੋ। 16 7। ਇੱਧਰ ਬਾਈ ਜੀ 13 7 ਖੜਾ ਹੈ ਆਪਣੇ ਕੋਲ, 27 ਕੁਇੰਟਲ ਦਾ, 10 ਇੰਚੀ ਚਾਸੀ, 25 ਟਨ ਦਾ ਜੈਕ, 2.25 ਫੁੱਟ ਬਾਡੀ, 3 ਫੁੱਟ ਬੈੱਡ, ਤਰਪਾਲ ਪਿਆ, ਮੰਜਾ ਸੇਮ ਹੀ ਲੱਗਿਆ ਹੋਇਆ ਸਾਰਾ ਕੁਝ। ਇਹ 2,35,000 ਦਾ ਬਾਈ ਜੀ 13 7, ਟਾਇਰਾਂ ਸਮੇਤ ਕੰਪਲੀਟ ਆ ਬਾਈ ਜੀ। ਇਹ 12 6.5 ਸਰਸਾ ਸਾਈਡ ਜਾਣਾ ਬਾਈ ਜੀ, ਟਾਟਾ ਸੇਲ ਦੇ ਵਿੱਚ 27.5 ਕੁਇੰਟਲ ਦਾ 12 6.5 ਤਿਆਰ ਕਰਤਾ ਆਪਾਂ। ਸਾਰਾ ਹੀ ਟਾਟਾ ਸੇਲ ਦਾ। ਵੈਲਡਿੰਗ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਸਿਰੇ ਤੋਂ ਸਿਰੇ ਤੱਕ ਲੇਰਾਂ ਹੋਣਗੀਆਂ। ਕੋਈ ਇਹ ਨਹੀਂ ਹੈਗਾ ਵੀ ਟਾਂਕਾ ਲਾ ਕੇ ਬਾਕੀ ਪਟੀਨ ਭਰਤੀ। ਮੇਨ ਇਹ ਕੁਆਲਿਟੀ ਆਪਣੀ NAS ਨੰਬਰਦਾਰ ਵਾਲਿਆਂ ਦੀ। ਚੈੱਕ ਕਰ ਸਕਦੇ ਹੋ, ਸਾਰਾ ਲੋਹਾ ਹੀ ਟਾਟਾ ਸੇਲ ਦਾ ਬਾਈ ਜੀ। ਇਹਦੇ ਚ ਜਿਹੜਾ ਟਾਟਾ ਸੇਲ ਦਾ ਬਾਈ ਜੀ, ਬਿਲਕੁਲ ਜਾਇਜ਼ ਰੇਟਾਂ 'ਚ ਦਵਾਂਗੇ। ਇੱਕ 12 6.5 ਹੋਰ ਖੜਾ, ਇਹ ਚੀਕਾ ਸਾਈਡ ਜਾਣਾ। ਇਹ ਬਾਈ ਅੱਜ ਆਪਾਂ ਨੂੰ ਸਾਈ ਦੇ ਗਏ ਨੇਗੇ, ਇਹ ਪੇਂਟ ਕਰਕੇ ਦੇਣਾ ਆਪਾਂ 2-4 ਦਿਨ ਦੇ ਵਿੱਚ ਵਿੱਚ। ਇਹ ਟਰਾਲਾ ਬਾਈ ਜੀ 2,25,000 ਦਾ, 24 ਕੁਇੰਟਲ ਦਾ, ਸਾਰਾ ਟਾਟਾ ਸੇਲ ਦਾ ਮਾਲ ਆ। 2.25 ਬਾਡੀ, 3 ਫੁੱਟ ਬੈੱਡ, ਪੇਂਟ, ਜਾਲੀ, ਸਟਿੱਕਰ, ਲਾਈਟਾਂ ਲੂਟਾਂ ਸਾਰਾ ਕੁਝ ਲਾ ਕੇ ਦਵਾਂਗੇ ਸਿਰਫ 2,25,000 ਦੇ ਵਿੱਚ ਟਾਟਾ ਸੇਲ 'ਚ। ਬਾਕੀ ਆਪਣੇ ਕੋਲ ਸਾਰੇ ਟਰਾਲੇ ਸਟਾਕ ਤਿਆਰ ਖੜਾ, ਤੁਹਾਨੂੰ ਹੋਰ ਵੀ ਸਟਾਕ ਦਿਖਾਵਾਂਗੇ ਇੱਕ ਦੋ ਦਿਨ ਤੱਕ ਵੀਡੀਓ ਪਾ ਕੇ। NAS ਨੰਬਰਦਾਰ ਵਾਲਿਆਂ ਦੇ ਬਾਈ ਜੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਸਾਰੇ ਪੰਜਾਬ ਹਰਿਆਣੇ 'ਚ ਟਰਾਈ ਮਾਰ ਕੇ ਆ ਜਿਓ, ਤੁਹਾਨੂੰ ਰੇਟਾਂ 'ਚ ਵੀ ਫਰਕ ਮਿਲੂਗਾ, ਕੁਆਲਿਟੀ 'ਚ ਵੀ ਫਰਕ ਮਿਲੂਗਾ। ਧੰਨਵਾਦ ਬਾਈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਸਾਰੇ ਟਰਾਲਿਆਂ ਦਾ ਸਟਾਕ ਤਿਆਰ ਖੜਾ, 11 ਫੁੱਟ, 12 ਫੁੱਟ, 13 ਫੁੱਟ, 14 ਫੁੱਟ, 16 ਫੁੱਟ, 17 ਫੁੱਟ, ਸਾਰੇ ਸਾਈਜ਼ ਮੌਕੇ ਤੁਹਾਨੂੰ ਤਿਆਰ ਵੀ ਮਿਲ ਜਾਣਗੇ। ਅਗਰ ਕਿਸੇ ਨੇ ਆਰਡਰ ਤੇ ਤਿਆਰ ਕਰਵਾਉਣਾ, ਆਪਾਂ ਘੱਟ ਤੋਂ ਘੱਟ 3 ਤੋਂ 4 ਦਿਨ ਚ ਟਰਾਲਾ ਤਿਆਰ ਕਰਕੇ ਦੇ ਦਾਂਗੇ ਤੁਹਾਨੂੰ। NAS ਨੰਬਰਦਾਰ ਐਗਰੀ ਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, 62394 05240। ਟਾਟਾ ਸੇਲ ਦਾ ਲੋਹਾ ਵੀ ਲਾ ਦੇਣਾ ਬਾਈ ਜੀ, MCL ਲੋਹਾ ਵੀ ਲਾ ਦਿੰਦੇ, ਗਾਹਕ ਦੀ ਡਿਮਾਂਡ ਤੇ ਜਿਵੇਂ ਦਾ ਮਰਜ਼ੀ ਤਿਆਰ ਕਰਵਾ ਲਓ ਆਪਣੇ ਤੋਂ। ਸਾਰੇ ਮੌਕੇ ਦੇ ਸਾਈਜ਼ ਤਿਆਰ ਮਿਲ ਜਾਣਗੇ। 14 7 ਦੇ ਬਾਈ ਜੀ ਆਪਣੇ ਕੋਲ 7-8 ਪੀਸ ਤਿਆਰ ਖੜੇ ਆ ਪਿਛਲੀ ਲਾਈਨ 'ਚ। ਆਹ ਵਾਈਟ ਕਲਰ 'ਚ ਵੀ 14 7, 16 7। ਇੱਧਰ ਬਾਈ ਜੀ ਟਾਟਾ ਸੇਲ ਦੇ ਟਰਾਲੇ ਤਿਆਰ ਖੜੇ ਆ 12 ਫੁੱਟੇ। 12 ਫੁੱਟ ਆਪਣੇ ਕੋਲ 21 ਕੁਇੰਟਲ ਦਾ 1,80,000 ਦਾ, 24.5 ਕੁਇੰਟਲ ਦਾ 2,25,000 ਦਾ। ਇੱਕ 27.5 ਕੁਇੰਟਲ ਦਾ ਤਿਆਰ ਖੜਾ ਆਪਣੇ ਕੋਲ ਟਾਟਾ ਸੇਲ ਦੇ ਵਿੱਚ, ਇਹ ਹੈਗਾ 2,55,000 ਦਾ ਬਾਈ ਜੀ। ਕਰ ਲਿਓ ਸੰਪਰਕ, NAS ਨੰਬਰਦਾਰ ਐਗਰੀ ਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ।